ਹਾਂਜੀ ਦੋਸਤੋ, ਹਿਮਾਚਲ ਸਰਕਾਰ ਵੱਲੋਂ ਇੱਕ ਅਜਿਹਾ ਨੋਟਿਸ ਜਾਰੀ ਕੀਤਾ ਗਿਆ, ਜਿਹਨੂੰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਤੁਸੀਂ ਕਹੋਗੇ ਵੀ ਆਪਣੇ ਪੰਜਾਬ ਦੇ ਵਿੱਚ ਅਜਿਹਾ ਨੋਟਿਸ ਕਿਉਂ ਨਹੀਂ ਕੀਤਾ ਗਿਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਹਾਂਜੀ ਦੋਸਤੋ, ਹਿਮਾਚਲ ਸਰਕਾਰ ਨੇ ਕੀ ਨੋਟਿਸ ਜਾਰੀ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਗਾ ਵੀ ਹਰ ਇੱਕ ਸਟੇਟ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਹੋ ਰਿਹਾ ਹੈਗਾ ਵੀ ਉੱਥੋਂ ਦੇ ਲੋਕ ਤੇ ਪੁਲਿਸ ਪ੍ਰਸ਼ਾਸਨ ਇੰਨਾ ਮਤਲਬ ਕਿ ਅੱਕਿਆ ਖੜਾ ਹੈਗਾ ਵੀ ਹੁਣ ਨਸ਼ੇ ਕਰਨ ਵਾਲਿਆਂ ਨੂੰ ਫੜੀਏ ਜਾਂ ਨਸ਼ਾ ਵੇਚਣ ਵਾਲਿਆਂ ਨੂੰ ਫੜੀਏ। ਨਸ਼ਾ ਕਰਨ ਵਾਲਿਆਂ ਨੂੰ ਫੜਨ ਦੀ ਕੋਈ ਲੋੜ ਨਹੀਂ, ਕਿਉਂਕਿ ਉਹਦੀ ਤਾਂ ਇੱਕ ਬਿਮਾਰੀ ਹੈਗੀ, ਉਹ ਤਾਂ ਇੱਕ ਲਤ ਹੈਗੀ ਜਿਹਨੂੰ ਛੱਡਿਆ ਨਹੀਂ ਜਾ ਸਕਦਾ। ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਜਾਵੇ, ਕਿਉਂਕਿ ਜੇਕਰ ਨਸ਼ਾ ਵੇਚਣ ਵਾਲਿਆਂ ਨੂੰ ਫੜਾਂਗੇ ਤਾਂ ਨਸ਼ਾ ਆਪਦੇ ਆਪ ਖਤਮ ਹੋ ਜਾਣਾ ਗਾ, ਤਾਂ ਕਰਕੇ ਹੀ ਨਸ਼ਾ ਖਤਮ ਹੋਊਗਾ। ਨਸ਼ਾ ਇੰਨਾ ਜ਼ਿਆਦਾ ਵੱਧ ਰਿਹਾ ਹੈਗਾ, ਜਿਹਦੇ ਕਰਕੇ ਹਿਮਾਚਲ ਸਰਕਾਰ ਨੇ ਇੱਕ ਅਜਿਹਾ ਨੋਟਿਸ ਜਾਰੀ ਕੀਤਾ, ਜਿਹਦੇ ਲਾਲਚ ਦੇ ਵਿੱਚ ਹਰ ਇੱਕ ਆਮ ਨਾਗਰਿਕ ਤੇ ਪਬਲਿਕ ਪੁਲਿਸ ਪ੍ਰਸ਼ਾਸਨ ਦਾ ਸਾਥ ਦਊਗੀ। ਦੱਸ ਦਿੰਦੇ ਵੀ ਨੋਟਿਸ ਵਿੱਚ ਕੀ ਲਿਖਿਆ ਗਿਆ। ਨੋਟਿਸ ਵਿੱਚ ਦੱਸਿਆ ਗਿਆ ਹੈਗਾ ਵੀ ਜੇਕਰ 1 ਗ੍ਰਾਮ ਨਸ਼ਾ ਕੋਈ ਫੜਾਉਂਦਾ ਗਾ, 1 ਗ੍ਰਾਮ ਨਸ਼ਾ ਫੜਾਉਂਦਾ ਤਾਂ ਉਸ ਨੂੰ 10,000 ਰੁਪਇਆ ਨਗਦੋ ਨਗਦ ਦਿੱਤਾ ਜਾਊਗਾ। ਪੁਲਿਸ ਪ੍ਰਸ਼ਾਸਨ 10,000 ਰੁਪਇਆ ਉਹਨੂੰ ਨਗਦ ਨਗਦ ਉਸ ਹੱਥ ਦੇ ਵਿੱਚ ਫੜਾ ਦੇਣਗੇ। ਜੇਕਰ 100 ਗ੍ਰਾਮ ਚਿੱਟਾ ਜਾਂ ਹੈਰੋਇਨ ਜਾਂ ਗੋਲੀਆਂ ਫੜਾਉਂਦਾ ਗਾ ਤਾਂ ਉਹਨੂੰ 10,000 ਤੋਂ ਲੈ ਕੇ 50,000 ਤੱਕ ਦਾ ਖਰਚਾ, ਮਤਲਬ ਕਿ ਨਗਦੋ ਨਗਦ ਪੈਸੇ ਦਿੱਤੇ ਜਾਣਗੇ। ਜੇਕਰ ਕੋਈ 1 ਕਿਲੋ ਫੜਾਉਂਦਾ ਗਾ, 1 ਕਿਲੋ ਨਸ਼ਾ ਫੜਾਉਂਦਾ, ਉਸ ਨੂੰ 1 ਲੱਖ ਰੁਪਈਆ ਜਾਂ 50,000 ਰੁਪਏ ਤੋਂ ਵੱਧ ਰੁਪਈਆ ਦਿੱਤਾ ਜਾਊਗਾ। ਜੇਕਰ ਕੋਈ 2 ਕਿਲੋ ਜਾਂ 5 ਕਿਲੋ ਨਸ਼ਾ ਫੜਾਉਂਦਾ ਗਾ ਤਾਂ ਉਹਨੂੰ 5 ਲੱਖ ਰੁਪਈਆ ਦਿੱਤਾ ਜਾਊਗਾ। ਜੇਕਰ ਇਕੱਲਾ ਨਸ਼ਾ ਤਸਕਰ ਨੂੰ ਫੜਾਉਂਦਾ ਗਾ ਤਾਂ ਉਹਨੂੰ ਇਕੱਲਾ 5 ਲੱਖ ਰੁਪਏ ਦਿੱਤਾ ਜਾਊਗਾ। ਇਹ ਵੀਡੀਓ ਮੈਂ ਨਹੀਂ ਕਹਿ ਰਿਹਾ, ਇਹ ਹਿਮਾਚਲ ਸਰਕਾਰ ਕਹਿੰਦੀ ਹੈਗੀ, ਜੇਕਰ ਕੋਈ ਨਸ਼ਾ ਫੜਾਊਗਾ ਤਾਂ ਉਹਨੂੰ ਇੰਦਾ ਹੀ ਪੈਸੇ ਦਿੱਤੇ ਜਾਣਗੇ। ਜਿਸ ਹਿਸਾਬ ਨਾਲ ਨਸ਼ਾ ਤਸਕਰ ਨੂੰ ਫੜਾਇਆ ਜਾਊਗਾ, ਉਸ ਹਿਸਾਬ ਨਾਲ ਹੀ ਪੈਸੇ ਦਿੱਤੇ ਜਾਣਗੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਮਤਲਬ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਆਪਣੀ ਪੰਜਾਬ ਸਰਕਾਰ ਵੀ ਇਹੋ ਜਿਹਾ ਨੋਟਿਸ ਜਾਰੀ ਕਰੇ ਜਿਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਪੰਜਾਬ।